ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਮ੍ਰਿਤ ਵੇਲੇ ਦੀ ਪਵਿੱਤਰ ਘੜੀ, ਜਦੋਂ ਪ੍ਰਕਿਰਤੀ ਵਿੱਚ ਇੱਕ ਸਕੂਨ ਹੁੰਦਾ ਹੈ। ਅੱਜ ਅਸੀਂ ਆ ਗਏ ਹਾਂ ਮਾਛੀਵਾੜਾ ਸਾਹਿਬ ਦੀ ਪਵਿੱਤਰ ਚਰਨਾਂ ਦੇ ਵਿੱਚ, ਗੁਰਦੁਆਰਾ ਚਰਨ ਕਮਲ ਸਾਹਿਬ। ਇਹ ਸਥਾਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੀ ਛੋਹ ਪ੍ਰਾਪਤ ਰੱਖਦਾ ਹੈ ਤੇ ਇੱਥੇ ਮਹਾਰਾਜ ਨੇ ਟਿੰਡ ਦਾ ਸਰ੍ਹਾਣਾ ਲਾ ਕੇ ਵਿਸ਼ਰਾਮ ਵੀ ਕੀਤਾ ਤੇ ਸ਼ਬਦ ਉਚਾਰਿਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਾਛੀਵਾੜਾ ਸਾਹਿਬ ਜਿੱਥੇ ਕਿਸੇ ਸਮੇਂ ਜੰਗਲ ਹੀ ਜੰਗਲ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨ ਪੈਣ ਨਾਲ ਇਹ ਭੂਮੀ ਬਹੁਤ ਹੀ ਪਵਿੱਤਰ ਸਥਾਨ ਬਣ ਗਈ। ਵੇਖੋ, ਅਮ੍ਰਿਤ ਵੇਲੇ ਦਾ ਸਮਾਂ ਹੈ, ਹਜੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣੇ ਹਨ। ਸੰਗਤਾਂ ਜਿਹੜੀਆਂ ਨੇ ਉਹ ਸੇਵਾ ਇੱਥੇ ਨਿਭਾ ਰਹੀਆਂ ਹਨ। ਅਮ੍ਰਿਤ ਵੇਲੇ ਹਵਾ ਦਾ ਜਿਹੜਾ ਦਬਾਅ ਹੈ ਬਹੁਤ ਘੱਟ ਹੁੰਦਾ ਹੈ। ਲਿਵ ਲਾਉਣ ਦੇ ਲਈ ਇਸ ਤੋਂ ਵੱਧ ਕੋਈ ਹੋਰ ਸਮਾਂ ਮਹਾਰਾਜ ਨੇ ਨਹੀਂ ਦੱਸਿਆ। ਖਿਆਲ ਪਾਤਸ਼ਾਹੀ ਦਸਵੀਂ ਦੇ ਦਰਸ਼ਨ। ਅੰਮ੍ਰਿਤ ਵੇਲੇ ਜਦੋਂ ਗੁਰੂ ਮਹਾਰਾਜ ਤੋਂ ਅਰਦਾਸ ਬੇਨਤੀ ਕਰਕੇ, ਜੋਦੜੀ ਕਰਕੇ ਬੂਹਾ ਖੋਲ੍ਹਿਆ ਜਾਂਦਾ ਹੈ, ਤਾਂ ਸੰਗਤਾਂ ਦਰਬਾਰ ਸਾਹਿਬ ਦੇ ਅੰਦਰ ਪ੍ਰਵੇਸ਼ ਕਰਦੀਆਂ ਨੇ ਤੇ ਨਗਾਰਾ ਜਿਹੜਾ ਹੈ ਉਹ ਵਜਾਇਆ ਜਾਂਦਾ ਹੈ ਤੇ ਉਸ ਤੋਂ ਉਪਰੰਤ ਸੱਚਖੰਡ ਵੱਲ ਚਾਲੇ ਪਾਏ ਜਾਂਦੇ ਹਨ। ਸੱਚਖੰਡ ਵੱਲ ਜਾਂਦੀਆਂ ਜਿਹੜੀਆਂ ਸੰਗਤਾਂ, ਉਹ ਇੰਨਾ ਕੁ ਸਮਾਂ ਸੁਹਾਵਣਾ ਲੱਗਦਾ ਹੈ ਤੇ ਦਰਬਾਰ ਜਿਹੜਾ ਉਹ ਖੋਲ੍ਹਿਆ ਜਾਂਦਾ। ਉਸ ਤੋਂ ਉਪਰੰਤ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੜੇ ਅਦਬ ਤੇ ਸਤਿਕਾਰ ਦੇ ਨਾਲ ਸੰਗਤਾਂ ਲੈ ਕੇ ਪ੍ਰਕਾਸ਼ ਕਰਨ ਦੀ ਖਾਤਰ ਚਾਲੇ ਪਾਉਂਦੀਆਂ ਹਨ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ ਜੀ ਦਾ ਜਿਹੜਾ ਜਾਪ ਹੈ ਉਹ ਕਰਦੀਆਂ ਹੋਈਆਂ ਤੇ ਗੁਰੂ ਮਹਾਰਾਜ ਜੀ ਨੂੰ ਉਹਨਾਂ ਦੇ ਸਥਾਨਾਂ ਤੇ ਲਿਆ ਕੇ ਪ੍ਰਕਾਸ਼ ਕੀਤਾ ਜਾਂਦਾ ਹੈ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਮਹੱਲਾ ਪੰਜਵਾਂ। ਪ੍ਰਭ ਕੀ ਸਰਣ ਸਗਲ ਪੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸਰਣ ਸਗਲ ਪੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ। ਗੁਣ ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਕਰ ਕਿਰਪਾ ਆਪਣੋ ਕਰ।
ਮੁੱਖ ਵਾਕ ਲੈਣ ਤੋਂ ਬਾਅਦ ਦੇ ਵਿੱਚ ਆਪਾਂ ਸਰੋਵਰ ਵੱਲ ਆਉਂਦੇ ਹਾਂ। ਸਰੋਵਰ ਦਾ ਨਿੱਘਾ ਜਲ ਬਹੁਤ ਹੀ ਅੰਮ੍ਰਿਤਮਈ ਇੱਥੇ ਜਾਪਦਾ ਹੈ। ਅੰਮ੍ਰਿਤ ਵੇਲੇ ਖੂਹ ਜਿਹੜਾ ਹੈ, ਜਿੱਥੇ ਕਿਤੇ ਕਿਸੇ ਸਮੇਂ ਗੁਰੂ ਮਹਾਰਾਜ ਜੀ ਨੇ ਇੱਥੇ ਜਲ ਵੀ ਛਕਿਆ ਤੇ ਇਸ ਖੂਹ ਦੀਆਂ ਜਿਹੜੀਆਂ ਟਿੰਡਾਂ ਸਨ, ਉਹਨਾਂ ਦਾ ਸਰ੍ਹਾਣਾ ਲਾ ਕੇ ਇੱਥੇ ਵਿਸ਼ਰਾਮ ਵੀ ਕੀਤਾ। ਉਹਨਾਂ ਦੀ ਯਾਦ ਦੇ ਵਿੱਚ ਸ਼੍ਰੀ ਚਰਨ ਕੰਵਲ ਸਾਹਿਬ ਬਹੁਤ ਹੀ ਪਵਿੱਤਰ ਸਥਾਨ ਦੇ ਤੁਸੀਂ ਅੱਜ ਦਰਸ਼ਨ ਕਰ ਰਹੇ ਹੋ। ਅਮ੍ਰਿਤ ਵੇਲੇ ਦੇ ਜਿਹੜੇ ਦਰਸ਼ਨ ਹਨ, ਉਹ ਬੜੇ ਮਨਮੋਹਕ ਹਨ।